ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ ਜੀ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਹਾਂ ਜੀ ਬਬਲੀ ਘੁੰਮਣ ਕੋਲੇ। ਬਬਲੀ ਘੁੰਮਣ ਕੋਲੇ ਬਾਈ ਟਰਾਲੀਆਂ ਲਿਆਉਂਦਾ ਹੈ, ਨਾਲ ਅੱਜ ਟਰੈਕਟਰ ਵੀ ਲੈ ਕੇ ਆਇਆ। ਤੁਹਾਨੂੰ ਬਾਈ ਦੀ ਬਾਈ ਨਾਲ ਗੱਲਬਾਤ ਕਰਾਉਨੇ ਆ, ਮੈਂ ਜਾਣਕਾਰੀ ਦਿੰਦੇ ਆ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਬਹੁਤ ਵੱਡੇ ਬਹੁਤ।
ਹਾਂਜੀ, ਟਰਾਲੀਆਂ ਦੇ ਨਾਲ ਨਾਲ ਅੱਜ ਟਰੈਕਟਰ ਵੀ ਲੈ ਕੇ ਆਏ ਹੋ?
ਇਹ ਘਰੂ ਟਰੈਕਟਰ ਜੀ ਆਪਣਾ।
ਅੱਛਾ ਜੀ,
ਅੱਜ ਹਾਂ ਲਿਆਂਦਾ ਜੀ ਤੇ।
ਠੀਕ ਹੈ ਜੀ। ਅੱਠ ਮਾਡਲ ਹੈ ਜੀ, ਤਿੰਨ ਲੱਖ ਸੱਤਰ ਹਜ਼ਾਰ ਰੁਪਿਆ ਰੇਟ ਹੈ ਟਰੈਕਟਰ ਦਾ।
ਅੱਠ ਮਾਡਲ, ਤਿੰਨ ਲੱਖ ਸੱਤਰ ਹਜ਼ਾਰ ਰੇਟ।
ਟਰੈਕਟਰ ਸਾਰਾ ਰੀਜਨਲ ਹੈ ਬਬਲੀ ਜੀ?
ਸਾਰਾ ਰੀਜਨਲ ਆ ਵੀਰੇ।
ਰੀਜਨਲ ਟਰੈਕਟਰ ਹੈ ਜੀ। ਟਾਇਰ ਟੂਰ ਦੇਖ ਸਕਦੇ ਹੋ, ਨੱਬੇ ਪੈਸੇ ਪਏ ਆ।
ਮਗਰ ਹਿੱਸੇ ਤੇਲ ਪੂਰਾ ਜੀ,
ਮਗਲੇ ਹਿੱਸੇ 'ਚ ਤੇਲ ਪੂਰਾ ਹੈ ਜੀ।
ਤੇ ਸਰਵਿਸ ਵਗੈਰਾ ਜੀ?
ਸਰਵਿਸ ਵਗੈਰਾ ਹੋਈ ਆ, ਦੇਖੋ ਸਾਰਾ ਏਜੰਸੀ ਤੋਂ ਨਵਾਂ ਤੇਲ ਪਾਇਆ ਜੀ।
ਸਰਵਿਸ ਵਗੈਰਾ ਬਾਈ ਕਹਿੰਦਾ ਹੋਈ ਹੈ ਜੀ, ਏਜੰਸੀ 'ਚੋਂ ਤੇਲ ਪਾਇਆ ਟਰੈਕਟਰ 'ਚ।
ਕਿੰਨੇ ਕੁ ਤੇਲ ਟਾਈਮ ਹੋਇਆ? ਨਵਾਂ ਤੇਲ ਪਿਆ, ਨਵਾਂ ਤੇਲ ਪਿਆ।
ਦੇਖ ਸਕਦੇ ਹੋ ਟਰੈਕਟਰ ਚਾਰ ਸਪੇਰੋਂ ਜਮਾ ਨਵਾਂ ਤੇਲ ਪਿਆ, ਬਾਈ ਨੇ ਕੱਢ ਕੇ ਦਿਖਾਇਆ ਜੀ ਤੇਲ।
ਤੇ ਬਾਕੀ ਕੀ ਪੂਰਾ ਤੇਲ ਬੈਕ ਸਾਈਡ ਤੇਲ ਪੂਰਾ ਪੂਰਾ।
ਸਾਰਾ ਨਵਾਂ ਤੇਲ ਆ,
ਮਾਂਗਰ ਮੁਗਰ ਵੀ ਤੇਲ ਪੂਰਾ ਜੀ ਜਮਾ।
ਸਾਰਾ ਏਜੰਸੀ ਤੋਂ ਸਰਵਿਸ ਹੁੰਦੀ ਹੈ ਵੀਰੇ, ਸਾਰੀ ਏਜੰਸੀ ਚੋਂ ਸਰਵਿਸ ਹੁੰਦੀ ਹੈ ਜੀ।
ਬਾਈ ਕਹਿੰਦਾ ਚੈੱਕ ਕਰਕੇ ਲਿਜਾ ਸਕਦੇ ਹੋ, ਮਾਂਗਰ ਵੀ ਤੇਲ ਪੂਰਾ ਹੈ। ਆ ਦੇਖੋ ਏਜੰਸੀ 'ਚੋਂ ਸਰਵਿਸ ਹੋਈ ਹੈ। ਤੇ ਇਹ ਬਬਲੀ ਦੇਣਾ ਕਿੰਨੇ ਦਾ ਫਿਰ ਆਪਾਂ?
ਇਹ ਜੇ ਜੈਸ ਨੂੰ ਸਾਢੇ ਤਿੰਨ ਦਾ ਦੇਵਾਂਗੇ।
ਸਾਢੇ ਤਿੰਨ ਦਾ, ਠੀਕ ਹੈ ਜੀ।
ਸਾਢੇ ਤਿੰਨ ਦਾ ਬਾਈ ਕਹਿੰਦਾ ਦੇਵਾਂਗੇ ਜੀ। ਬਾਕੀ ਸਿਰੇ ਬਬਲੀ ਆਪਦਾ ਨੰਬਰ ਬੋਲ ਦੇ ਬਾਈ ਕਿਰਾ।
ਨੰਬਰ ਹੈਗਾ ਪਚੱਤਰ ਅੱਠ ਸੌ ਬਾਨਵੇਂ ਉਨਾਨਵੇਂ ਪੰਜ ਸੌ ਬਾਰਾਂ ਵੀਰੇ।
ਠੀਕ ਹੈ ਜੀ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਜੋ ਟਰੈਕਟਰ ਦੇ ਨਾਲ ਨਾਲ ਟਰਾਲੀਆਂ ਜੀ।
ਤੇ ਆ ਜਾਓ ਹੁਣ ਟਰਾਲੀਆਂ ਵਿਖਾਈਏ ਤੁਹਾਨੂੰ। ਇਹ ਆ ਗਈ ਟਰਾਲੀ ਆਪਣੇ ਕੋਲ ਪਹਿਲੀ ਹਨਾ,
ਹਾਂਜੀ ਹਾਂਜੀ।
ਮੱਛੀ ਉਹ ਚ ਆ ਗਈ ਜੀ, ਮੱਛੀ
ਮੱਛੀ ਉਹ ਪਟਾ ਗਈ ਵੀਰੇ ਇਹ।
ਡਬਲ ਗਾਟੇ ਦੀ।
ਹੁੱਕ ਜੀ ਡਬਲ ਗਾਟੇ ਦੀ।
ਹਾਂਜੀ ਹਾਂਜੀ।
ਤੇ ਹੱਬ ਕਾ ਨਟੀ ਹੈ ਜੀ ਇਹਦੇ? ਨਟੀ ਹੱਬ ਹੈ ਜੀ।
ਬਾਈ ਜੀ ਆਪਾਂ ਦਸ ਨਟੀ ਲਾਉਣੇ ਹੁੰਦੇ ਇਹਦੇ ਲਈ।
ਤੇ ਚਾਦਰ ਜੀ
ਚਾਦਰ ਜੀ ਬਿਨਾਂ ਜੋੜ ਵਾਲੀ।
ਬਿਨਾ ਜੋੜ ਵਾਲੀ ਕਾ ਇੰਚੀ ਇਹ
ਆਪਣੀ ਬਾੜ ਬੂੜ ਕਿੰਨੀ ਉੱਚੀ ਹੈ?
ਇਹ ਸਵਾ ਦੋ ਫੁੱਟ ਬਾੜ ਆ ਗਈ ਜੀ, ਛੇ ਫੁੱਟ ਚੜਾਈ ਆ ਗਈ
ਅੱਛਾ ਜੀ,
ਜੀ?
ਤੇ ਛੇ ਫੁੱਟ ਚੜਾਈ ਆ ਗਈ, ਗਿਆਰਾਂ ਫੁੱਟ ਲੰਬਾਈ ਆ ਗਈ ਜੀ।
ਤੇ ਬੈੱਡ ਕਿੰਨਾ ਜੀ ਹੱਥੇ?
ਠੀਕ
ਬੈੱਡ ਉੱਪਰ ਤਿੰਨ ਫੁੱਟ ਆ ਗਿਆ ਜੀ।
ਠੀਕ ਆ, ਦੇਖੋ ਜੀ ਬਿਨਾ ਜੋੜ ਵਾਲੀ,
ਠੀਕ ਹੈ ਜੀ। ਬਾਰੀ ਦੋ ਬੰਨੇ ਖੁੱਲਦੀ ਕਰਦੀ।
ਬਿਨਾਂ ਜੋੜ ਵਾਲਾ ਫਰਸ਼ ਆ ਗਿਆ ਸਾਰਾ ਜੀ।
ਬਿਨਾ ਜੋੜ ਵਾਲਾ ਫਰਸ਼ ਹੈ ਜੀ।
ਤੇ ਕਿੰਨੇ ਗੇਜ ਦੀ ਫਰਸ਼ ਲੱਗੀ ਹੈ ਜੀ?
ਇਹ ਅੱਠ ਗੇਜ ਦੀ ਫਰਸ਼ ਲੱਗੀ, ਸਾਈਡ ਦਸ ਗੇਜ ਦੀ ਲੱਗੀ ਆ।
ਕਿੰਨੇ ਗੇਜ ਦੀ ਹੈ?
ਤੇ ਜਿਵੇਂ ਸਾਈਡ ਦਸ ਦੀ ਲੱਗੀ, ਵਿੱਚੋਂ ਕਹਿੰਦੇ ਜੀ ਅੱਠ ਗੇਜ ਦੀ ਫਰਸ਼ ਬੰਦ ਹੋ ਗਈ ਜੀ ਆਉਣੀ।
ਸਾਈਡ ਦਸ ਗੇਜ ਦੀ, ਥੱਲੇ ਅੱਠ ਜੀ।
ਕੌਣ ਕਹਿੰਦਾ ਜੀ ਅੱਠ ਗੇਜ ਦੀ ਫਰਸ਼? ਕੌਣ ਕਹਿੰਦਾ ਬੰਦ ਹੋ ਗਈ ਜੀ?
ਬੜੇ ਕਹਿੰਦੇ ਜੀ ਅੱਠ ਗੇਜ ਦੀ, ਕਹਿੰਦੇ
ਨਹੀਂ ਨਹੀਂ,
ਦੇਖ ਸਕਦੇ ਹੋ ਜੀ,
ਫਰਸ਼ ਹੀ ਆਉਣੀ ਬੰਦ ਹੋ ਗਈ।
ਜੀ ਕਿੰਨੀ ਮਰਜ਼ੀ
ਵਾਧੂ ਆਉਂਦੀ ਆ।
ਟਾਇਰ ਟੂਰ ਵੀ ਪੂਰੇ ਚੰਗੇ ਆ ਜੀ।
ਤੇ ਇਹ ਕਿਹੜੀ ਕੰਪਨੀ ਦੀ ਲੱਗੀ ਜੀ? ਇਹ
ਅੱਠ ਨਟੀ ਹੱਬ ਹੈ,
ਇਹ ਲੱਗਿਆ ਐਸ ਐਸ ਆਰ ਦੀ ਜੀ।
ਐਸ ਆਰ ਦੇ ਲੱਗੇ ਹੈ, ਤੇ ਐਸ ਆਰ ਦੀ ਲੱਗੀ ਹੋਈ ਆ ਸਾਰਾ ਸਮਾਨ।
ਐਸ ਆਰ ਦੀ ਲੱਗੀ ਹੈ ਜੀ, ਦੇਖ ਸਕਦੇ ਹੋਗੇ। ਜਾਲੀ ਜੂਲੀ ਵੀ ਪੂਰੀ ਹੈ।
ਤੇ ਇਹ ਕੀ ਰੇਟ ਹੈ?
ਇਹਦੀ ਡਿਮਾਂਡ ਕੀ ਹੈ ਜੀ?
ਇਹ ਡੇਢ ਲੱਖ ਰੁਪਏ ਜੀ ਵੀਰੇ।
ਦੇਣੀ ਕਿੰਨੇ ਦੀ ਹੈ ਜੀ
ਡੇਢ ਲੱਖ ਰੁਪਇਆ ਬਾਈ।
ਇਹ ਪੰਤਾਲੀ ਹਜ਼ਾਰ ਦੀ ਦੇਵਾਂ, ਇੱਕ ਲੱਖ ਦੀ।
ਮੌਕੇ ਤੇ ਆਪਾਂ?
ਠੀਕ ਹੈ ਜੀ।
ਇੱਕ ਲੱਖ ਪੰਤਾਲੀ ਹਜ਼ਾਰ ਦੀ ਟਰਾਲੀ ਮਿਲ ਜੂ ਜੀ।
ਤੇ ਕੰਪਲੀਟ ਹੈ ਬੈੱਡ ਸਮੇਤ ਹਨਾ, ਇੱਕ ਲੱਖ ਪੰਤਾਲੀ ਹਜ਼ਾਰ ਦੀ, ਡਬਲ ਸਰੀਏ ਵਿਚਾਲੇ।
ਬਿਲਕੁਲ ਸਾਫ ਸੁਥਰੀ ਟਰਾਲੀ ਆ ਬੈੱਡ ਸਮੇਤ। ਇੱਧਰ ਆ ਗਈ ਜੀ ਸਿੰਪਲ
ਹਾਂਜੀ ਹਾਂਜੀ।
ਆ ਆ ਗਈ ਸਿੰਪਲ।
ਇਹ ਸਿੰਪਲ ਵਾ, ਉਹ ਟੌਪ ਮਾਡਲ ਆ ਗਈ, ਸਿੰਪਲ ਚ ਆ ਗਈ ਜੀ।
ਠੀਕ ਹੈ ਜੀ।
ਸਿੰਘ, ਠੀਕ ਹੈ, ਬੇਸ ਮਾਡਲ ਆ ਗਈ ਲਾ ਲਓ।
ਹਾਂਜੀ ਹਾਂਜੀ।
ਤੇ ਇਹ ਕਿੰਨੀ ਉੱਚੀ ਲੰਮੀ ਹੈ ਜੀ?
ਠੀਕ ਹੈ ਜੀ। ਇਹ ਉੱਚੀ ਕਿੰਨੀ ਹੈ ਜੀ?
ਬਸ ਸੇਮ ਆ ਜੀ, ਸਵਾ ਦੋ ਫੁੱਟ ਉੱਚੀ ਆ, ਤਿੰਨ ਫੁੱਟ ਹੀ ਉੱਪਰ ਬੈੱਡ ਆ ਗਿਆ ਜੀ।
ਸੇਮ ਹੈ ਜੀ। ਠੀਕ ਹੈ, ਗਿਆਰਾਂ ਛੇ।
ਅੱਛਾ, ਤਿੰਨ ਗਿਆਰਾਂ ਛੇ ਆ।
ਹਾਂਜੀ ਹਾਂਜੀ
ਇਹਦਾ ਰੇਟ ਹੈ ਇੱਕ ਪੰਤਾਲੀ,
ਹਾਂਜੀ ਹਾਂਜੀ।
ਤੇ
ਦੇਖ ਸਕਦੇ ਹੋ ਜੀ।
ਇਹ ਦੇਵਾਂਗੇ ਜੀ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ।
ਅੱਛਾ,
ਇੱਕ ਲੱਖ ਪੈਂਤੀ ਦੀ ਦੇਵਾਂਗੇ। ਇਹਦੇ ਵੀ ਅੱਠ ਨਟੀ ਹੱਬ ਹੈ ਜੀ।
ਇਹਦੇ ਵੀ ਅੱਠ ਲੱਖ ਸਾਰਾ ਸੇਮ।
ਆ ਕਿੰਨੇ ਆ ਕਿੰਨੇ ਆ ਕਿੰਨੇ ਬੱਤੇ ਲੱਗੇ ਜੀ?
ਇਹ ਐਂਗਲ ਪੱਤੀ ਚ ਆ ਗਈ, ਪੰਦਰਾਂ ਪੰਦਰਾਂ ਪੱਤੇ ਸਾਰਿਆਂ ਦੇ।
ਅੱਛਾ, ਪੰਦਰਾਂ ਪੰਦਰਾਂ ਬੱਤੇ ਹੈ ਜੀ, ਐਂਗਲ ਪੱਤੀ ਦੇਖ ਸਕਦੇ ਹੋ।
ਅੱਛਾ, ਪੰਦਰਾਂ ਪੰਦਰਾਂ ਬੱਤੇ ਲੱਗੇ ਆ, ਐਂਗਲ ਪੱਤੀ 'ਚ, ਡਬਲ ਸਰੀਏ ਦੀ।
ਤੇ ਥੱਲੇ ਕਿੰਨੇ ਆ ਜੀ ਉਹ? ਕਿ ਥੱਲੇ ਵੀ ਪੰਦਰਾਂ
ਪੰਦਰਾਂ ਜੀ, ਪੰਦਰਾਂ ਪੰਦਰਾਂ
ਪੰਦਰਾਂ।
ਪੰਦਰਾਂ। ਤੇ ਇਹਦੇ ਕਿਹੜੀ ਹੈਗੀ ਚਾਦਰ ਜੀ?
ਸੇਮ ਆਈ ਸਾਰਾ, ਬਿਨਾਂ ਜੋੜ ਵਾਲੀਆਂ।
ਅੱਛਾ, ਬਿਨਾ ਜੋੜ ਵਾਲੀ ਉਹੀ ਜੀ, ਅੱਠ ਦਸ।
I S ਵਾਲੇ ਮਾਰਕੀ ਹੈ ਜੀ।
I S ਦੇ ਮਾਰ ਕੇ ਆ ਜੀ, ਦੇਖ ਸਕਦੇ ਹੋ ਚਾਰ ਸਪੇਰੋ ਟਰਾਲੀ,
ਸਾਰਾ ਹੀ ਸਾਰਾ ਅੱਠ ਦਸ ਦਾ ਸਾਰਾ
ਅੱਠ ਦਾ ਅੱਠ ਦਸ ਦੀ ਚਾਦਰ ਲੱਗੀ ਆ ਤੇ I S ਦੇ ਮਾਰ ਕੇ ਲੱਗੇ ਜੀ, ਠੀਕ ਹੈ।
ਅੱਠ ਦਸ ਦੀ ਚਾਦਰ, ਅੱਠ ਨਟੀ ਹੱਬ, ਸਵਾ ਦੋ ਬਾੜ, ਉਹੀ ਤਿੰਨ ਫੁੱਟ ਬੈੱਡ।
ਤੇ ਰੰਗ ਵਗੈਰਾ ਮਾਰ ਦੋਗੇ ਜੀ?
ਕਰਦਾ ਹੀ ਕਰਦਾ
ਰੰਗ ਵਗੈਰਾ ਬਾਈ ਕਰਕੇ ਇਸੇ ਇੱਕ ਪੈਂਤੀ ਜੀ ਕਰਕੇ ਦੇਵੋਗੇ ਰੰਗ?
ਕਰਦਾ ਹੀ ਕਰਦਾ ਕਰਦਾ
ਬਾਈ ਕਹਿੰਦਾ ਇੱਕ ਪੈਂਤੀ ਜੀ ਰੰਗ ਕਰਕੇ ਦੇਵਾਂਗੇ ਜੀ। ਦੇਖ ਸਕਦੇ ਹੋ ਟਰਾਲੀ ਚਾਰ ਸਪੇਰੋ। ਬਾਕੀ ਸਿਰੇ ਬਬਲੀ ਘੁੰਮਣ ਦਾ ਤੁਹਾਨੂੰ ਨੰਬਰ ਦੁਬਾਰੇ ਦਿੰਨੇ ਆ। ਹਾਂਜੀ ਬਬਲੀ, ਦੁਬਾਰੇ ਬੋਲਦੇ ਜੀ ਨੰਬਰ।
ਪਚੱਤਰ ਅੱਠ ਸੌ ਬਾਨਵੇਂ ਉਨਾਨਵੇਂ ਪੰਜ ਸੌ ਬਾਰਾਂ ਵੀਰੇ।
ਠੀਕ ਹੈ, ਇਹ ਬਾਈ ਦਾ ਮੋਬਾਈਲ ਨੰਬਰ ਹੈ, ਫੋਨ ਕਰਕੇ ਤੁਸੀਂ ਆ ਸਕਦੇ ਹੋ ਜੀ।
ਤੇ ਨੰਬਰ ਹੈ ਜਿਹੜਾ ਸਕਰੀਨ ਤੇ ਚੱਲ ਪੈਣਾ, ਨੰਬਰ ਹੀ ਸਾਹਮਣੇ
ਬਾਈ ਦੁਕਾਨ ਤੇ ਵੀ ਹੁੰਦਾ ਹੈਗਾ ਤੇ ਮੰਡੀ ਤੇ ਵੀ ਬੁੱਧਵਾਰ ਨੂੰ ਹੁੰਦਾ। ਪੰਪ ਦੇ ਸਾਹਮਣੇ ਦੇ ਦੇਖ ਸਕਦੇ ਹੋ ਨਾਲ ਟਰਾਲੀਆਂ ਲੱਗੀਆਂ ਹੁੰਦੀਆਂ, ਨਾਲ ਬਾਈ ਦਾ ਅੱਜ ਟਰੈਕਟਰ ਵੀ ਹੈ।
ਬਾਈ ਦੀਆਂ ਟਰਾਲੀਆਂ ਲੱਗੀਆਂ ਹੋਈਆਂ ਬਾਈ।
ਤੁਸੀਂ ਬਬਲੀ ਘੁੰਮਣ ਨੂੰ ਫੋਨ ਕਰਕੇ ਆ ਸਕਦੇ ਹੋ ਜੀ। ਧੰਨਵਾਦ ਜੀ।